ਕੱਲ੍ਹ ਪਰਸੋਂ ਮੈਂ ਲੁਧਿਆਣੇ ਗਿਆ, ਲੁਧਿਆਣੇ ਕੋਈ ਕੰਮ ਸੀ, ਮਾੜਾ ਮੋਟਾ ਸ਼ੋਪਿੰਗ ਵਗੈਰਾ ਕਰਨੀ ਸੀ ਜਾਂ ਹੋਰ ਕੰਮ ਕਾਰ ਸੀਗੇ, ਅਤੇ ਰਸਤੇ 'ਚ ਜਾਂਦੇ ਹੋਏ ਮੈਂ ਦੇਖਿਆ ਜਿਹੜੀਆਂ ਪੰਜਾਬ ਦੀਆਂ ਨਹਿਰਾਂ ਨੇਗੀਆਂ ਉਹ ਸਾਰੀਆਂ ਸੁੱਕੀਆਂ ਪਈਆਂ ਸੀ, ਬਿਲਕੁਲ ਸੁੱਕੀਆਂ, ਤਿੱਪ ਪਾਣੀ ਨਹੀਂ ਸੀ ਭੋਰਾ ਵੀ। ਅਤੇ ਜਿਹੜੀ ਇੱਕ ਲੁਧਿਆਣੇ ਵਾਲੀ ਜਿਹੜੀ ਗਿੱਲਾਂ ਵਾਲੀ ਨਹਿਰ ਆ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ ਸੀ, ਨਹੀਂ ਸਾਰੀਆਂ ਨਹਿਰਾਂ ਸੁੱਕੀਆਂ ਸੀ। ਹੁਣ ਤੁਸੀਂ ਆਹ ਦਿਨਾਂ 'ਚ ਦੇਖ ਲਓ ਵੀ ਪਾਣੀਆਂ ਦੀ ਕਿੰਨੀ ਜ਼ਰੂਰਤ ਆ। ਇਹ 'ਤੇ ਆਪਾਂ ਵੀਡੀਓ ਕਰਦੇ ਹਾਂ, ਪਾਣੀਆਂ ਦੀ ਲੋੜ ਅਤੇ ਸਰਕਾਰ ਦੇ ਚੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕੱਲ੍ਹ ਮੈਂ ਪਰਸੋਂ ਲੁਧਿਆਣੇ ਗਿਆ, ਲੁਧਿਆਣੇ ਗਿਆ ਤਾਂ ਇੱਥੋਂ ਪਹਿਲਾਂ ਜਦੋਂ ਆਏ ਤਾਂ ਜਿਹੜੀ ਆਪਣੇ ਰਾੜਾ ਸਾਹਿਬ ਵਾਲੀ ਨਹਿਰ ਹੈ ਉਹ ਜਮਾਂ ਸੁੱਕੀ ਨਹਿਰ। ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਕੋਈ ਮਾੜੀ ਮੋਟੀ ਮੁਰੰਮਤ ਵਗੈਰਾ ਕਰਦੇ ਹੋਣਗੇ ਤਾਂ ਸੁੱਕੀ ਆ, ਕਿਉਂਕਿ ਆਹ ਦਿਨਾਂ ਦੇ ਵਿੱਚ ਤਾਂ ਪਾਣੀ ਦੀ ਅਤਿਅੰਤ ਲੋੜ ਆ, ਬੇਹੱਦ ਜ਼ਰੂਰਤ ਆ ਗਈ ਪਾਣੀ ਦੀ ਆਹ ਦਿਨਾਂ ਦੇ ਵਿੱਚ। ਚਲੋ ਉਸ ਤੋਂ ਬਾਅਦ ਗਾਹਾਂ ਕੈਂਡ ਗਏ, ਕੈਂਡ ਵਾਲੀ ਨਹਿਰ ਵੀ ਜਮਾਂ ਸੁੱਕੀ, ਅਤੇ ਗਿੱਲਾਂ ਵਾਲੀ ਨਹਿਰ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ ਸੀ, ਥੋੜ੍ਹਾ ਥੋੜ੍ਹਾ ਬਸ ਤਿੱਪ ਤਿੱਪ ਕਰਕੇ ਪਾਣੀ ਉਹਦੇ ਵਿੱਚ ਆ ਰਿਹਾ ਸੀ। ਨਹੀਂ ਤਿੰਨੇ ਨਹਿਰਾਂ ਬੰਦ ਸੀਗੀਆਂ ਜਿਹੜੀਆਂ ਇੱਥੋਂ ਤੇ ਬਿਸਤ ਦੁਆਬ ਆਪਾਂ ਉੱਧਰ ਜਿਹੜੀਆਂ ਨਹਿਰਾਂ ਆਉਂਦੀਆਂ ਨੇਗੀਆਂ ਦੁਆਬੇ ਦੇ ਵਿੱਚ, ਮੈਨੂੰ ਕਿਸੇ ਦੋਸਤ ਨੂੰ ਮੈਂ ਫੋਨ ਕੀਤਾ, ਉਹ ਤੋਂ ਪੁੱਛਿਆ, ਉਹ ਵੀ ਨਹਿਰਾਂ ਬੰਦ ਨੇ। ਪੰਜਾਬ ਦੀਆਂ ਨਹਿਰਾਂ ਬਿਲਕੁਲ ਬੰਦ ਚੱਲ ਰਹੀਆਂ ਨੇ। ਪਰ ਜਿਹੜੀ ਰਾਜਸਥਾਨ ਫੀਡਰ ਆ ਗਈ, ਜਿਹੜੀ ਰਾਜਸਥਾਨ ਕਨਾਲ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀ ਹਰੀਕੇ ਪੱਤਣ ਤੋਂ ਨਿਕਲਦੀ ਆ ਅਤੇ ਰਾਜਸਥਾਨ ਨੂੰ ਜਾਂਦੀ ਆ ਗਈ, ਉਹ ਲੱਪੋ ਲੱਪ ਭਰ ਕੇ ਚੱਲ ਰਹੀਆਂ ਨੇ, ਉਹ ਪੂਰੀਆਂ ਭਰ ਕੇ ਚੱਲ ਰਹੀਆਂ ਨੇ। ਇਹਦੇ 'ਤੇ ਮੈਂ ਇਹ ਗੱਲ ਜਿਹੜੀ ਮੈਂ ਗੱਲ ਕੀਤੀ ਆ, ਇਹ ਗੱਲ ਲਗਭਗ ਲੋਕਾਂ ਨੂੰ ਪਤਾ, ਕਿਉਂਕਿ ਪਿਛਲੇ ਸਾਲ ਵੀ ਇਹਦੇ 'ਤੇ ਬਹੁਤ ਜ਼ਿਆਦਾ ਰੌਲਾ ਪੈਂਦਾ ਰਿਹਾ। ਲੱਖੇ ਸਿਧਾਣੇ ਨੇ ਜਾ ਕੇ ਉੱਥੇ ਵੀਡੀਓ ਵੀ ਪਾਈ ਸੀ, ਇੱਕ ਕੋਈ ਕਿਸੇ ਕਿਸਾਨ ਯੂਨੀਅਨ ਦਾ ਕੋਈ ਵੀਰ ਪ੍ਰਧਾਨ ਸੀਗਾ, ਉਹਨੇ ਵੀ ਜਾ ਕੇ ਉਹ ਨਹਿਰਾਂ ਦੇ ਕੋਲੇ ਉੱਥੇ ਜਾ ਕੇ ਵੀਡੀਓ ਪਾਈ ਸੀ ਕਿ ਇਹ ਨਹਿਰਾਂ ਨੇਗੀਆਂ ਜਿਹੜੀਆਂ ਲੱਪੋ ਲੱਪ ਚੱਲ ਰਹੀਆਂ ਨੇ, ਪਰ ਪੰਜਾਬ ਦੀਆਂ ਨਹਿਰਾਂ ਨੇ ਜਿਹੜੀਆਂ ਉਹ ਬੰਦ ਪਈਆਂ ਨੇ। ਜਦ ਕਿ ਅੱਜ ਇੰਨੀ ਧੁੱਪ ਦੇ ਵਿੱਚ ਜਿੱਥੇ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਆ, ਉੱਥੇ ਅੱਜ ਮਤਲਬ ਵੀ ਨਹਿਰਾਂ ਦੇ ਅਤਿਅੰਤ ਲੋੜ ਆ ਗਈ, ਅਤਿਅੰਤ ਲੋੜ ਆ ਨਹਿਰਾਂ ਦੀ। ਅਤੇ ਹੁਣ ਆਪਾਂ ਗੱਲ ਕਰਾਂਗੇ, ਜਦੋਂ ਹੁਣ ਸਤਾਰਾਂ ਤਰੀਕ ਨੂੰ ਜੀਰੀ ਲੱਗ ਜਾਣੀ ਆ, ਜੀਰੀ ਲੱਗਣ ਤੋਂ ਬਾਅਦ ਚੌਦਾਂ ਲੱਖ ਟਿਊਬਵੈੱਲ ਚੱਲਣਾ ਗਾ, ਚੌਦਾਂ ਲੱਖ ਟਿਊਬਵੈੱਲ ਜਿਹੜਾ ਧਰਤੀ ਦੀ ਹਿੱਕ 'ਚੋਂ ਲਹੂ ਕੱਢ ਕੇ ਬਾਹਰ ਖੰਡਿਆਊਗਾ, ਸੜਕ ਖੇਤਾਂ ਦੇ ਵਿੱਚ ਖੰਡਿਆਊਗਾ। ਧਰਤੀ ਦੀ ਹਿੱਕ 'ਚੋਂ ਪਾਣੀ ਨਹੀਂ ਹੋਣਾ, ਲਹੂ ਤਾਂ ਫੇਰ ਵੀ ਤੁਹਾਨੂੰ ਕਿਤੋਂ ਮਿਲ ਜੂਗਾ, ਪਾਣੀ ਨਹੀਂ ਹੁਣ ਮਿਲਿਆ ਕਰਨਾ ਤੁਹਾਨੂੰ ਕਿਤੋਂ। Barnala Ludhiana dry area declare ਹੋ ਗਿਆ ਜਮਾਂ ਹੀ ਪਾਣੀ, ਮਤਲਬ ਵੀ ਜਿੱਥੇ ਆਉਣ ਵਾਲੇ ਟਾਈਮ ਦੇ ਵਿੱਚ ਲੁਧਿਆਣੇ ਅਤੇ ਬਰਨਾਲੇ ਦੇ ਵਿੱਚ ਪਾਣੀ ਹੈ ਨਹੀਂ, ਡ ਡਾਰਕ ਜ਼ੋਨ ਹੋ ਗਏ ਡਿਕਲੇਅਰ ਉਹ। ਹੁਣ ਗੱਲ ਕੀ ਆ ਵੀ ਆਪਣੇ ਜਿਹੜੇ ਕਿਸਾਨ ਯੂਨੀਅਨ ਨੇ, ਪਹਿਲਾਂ ਆਪਾਂ ਕਿਸਾਨ ਯੂਨੀਅਨਾਂ 'ਤੇ ਗੱਲ ਕਰਾਂਗੇ। ਜਿਹੜੇ ਕਿਸਾਨ ਯੂਨੀਅਨ ਨੇ, ਸਾਡੇ ਤਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲੀ ਆ, ਜਿਹੜੇ ਆ ਜੋਗਿੰਦਰ ਸਿੰਘ ਔਰ ਉਗਰਾਹਾਂ ਗਾ। ਅਸੀਂ ਹਰ ਵਾਰ ਜਦੋਂ ਵੀ ਉਹਨਾਂ ਦਾ ਕੋਈ ਛੇ ਮਹੀਨਿਆਂ ਦਾ ਫੰਡ ਆਉਂਦਾ, ਅਸੀਂ ਫੰਡ ਵੀ ਦਿੰਦੇ ਹਾਂ, ਸਾਰਾ ਕੁਛ ਕਰਦੇ ਹਾਂ, ਪਰ ਉਹ ਡਿਕਟੇਟਰਸ਼ਿਪ ਇੰਨੀ ਕਰਦੇ ਨੇ, ਜੇ ਉਹਨਾਂ ਨੂੰ ਕੋਈ ਤੁਸੀਂ ਆਪਦੇ ਵੱਲੋਂ ਸਲਾਹ ਦਿੰਦੇ ਹੋ, ਉਹ ਸਲਾਹ ਨਹੀਂ ਤੁਹਾਡੀ ਕੋਈ ਮੰਨਦੇ, ਪਰ ਉਹ ਆਪਦੀ ਡਿਕਟੇਟਰਸ਼ਿਪ ਪੂਰੀ, ਮਤਲਬ ਵੀ ਜਿਹੜੀ ਉਹਨਾਂ ਦੇ ਦਿਮਾਗ 'ਚ ਆ ਗਈ ਗੱਲ ਉਹੀ ਸਹੀ ਆ। ਹੁਣ ਉਹ ਕੀ ਕਰਦੇ ਨੇ, ਛੋਟੇ ਛੋਟੇ ਮੁੱਦਿਆਂ 'ਤੇ ਜਾ ਕੇ, ਨਿੱਕੇ ਨਿੱਕੇ ਮੁੱਦੇ ਜਿਨ੍ਹਾਂ ਦਾ ਕੋਈ ਬਾਹਲੀ ਗੱਲਬਾਤ ਨਹੀਂ ਹੁੰਦੀ, ਉਹ ਜਾ ਕੇ ਨਿੱਕੇ ਨਿੱਕੇ ਮੁੱਦਿਆਂ 'ਤੇ ਡੀ ਸੀ ਦਫ਼ਤਰ ਦੇ ਮੂਹਰੇ ਧਰਨੇ ਲਾ ਦਿੰਦੇ ਨੇ। ਹੁਣ ਉਹਨਾਂ ਦਾ ਅਸਲ ਦੇ ਵਿੱਚ ਧਰਨਾ ਲਾਉਣਾ ਬਣਦਾ ਗਾ ਆਹ ਨਹਿਰ 'ਤੇ, ਆਹ ਜਿਹੜੀ ਰਾਜਸਥਾਨ ਕਨਾਲ ਨਹਿਰ ਆ, ਇਹ ਨਹਿਰ ਦੇ ਉੱਤੇ ਜਾ ਕੇ ਹੁਣ ਉਹਨਾਂ ਦਾ ਹੱਕ ਬਣਦਾ ਵੀ ਇੱਥੇ ਜਾ ਕੇ ਗੱਡ ਦੇਣਗਾ ਮੋਰਚੇ। ਉਹ ਕਹਿੰਦੇ ਨੇ ਸਾਡੇ ਕੋਲ ਇੰਨੀਆਂ ਬੁੜੀਆਂ ਨੇ, ਉਹਨਾਂ ਕੋਲ ਬੁੜੀਆਂ ਦੀ ਇਹ ਗਿਣਤੀ ਚਾਲੀ ਪੰਤਾਲੀ ਹਜ਼ਾਰ ਆ। ਜਿਹੜੀਆਂ ਉਗਰਾਹਾਂ ਜਥੇਬੰਦੀ ਦੇ ਲੇਡੀਜ਼ ਮੈਂਬਰ ਨੇ, ਉਹਨਾਂ ਦੀ ਆਪਦੀ ਗਿਣਤੀ ਉਹਨਾਂ ਕੋਲ ਚਾਲੀ ਪੰਤਾਲੀ ਹਜ਼ਾਰ ਆ। ਉਹ ਲਾ ਦੇਣ ਜਾ ਕੇ ਉੱਥੇ, ਕਰ ਦੇਣ ਬੰਦ ਨਹਿਰ ਨੂੰ, ਕਿਹੜਾ ਚਲਾ ਲਊਗਾ ਫਿਰ? ਜੇ ਪੰਜਾਬ ਦੇ ਵਿੱਚ ਅੱਜ ਜਿਹੜੇ ਕੋਈ ਮੁੱਦੇ ਚੱਕਣ ਵਾਲੇ ਨੇ, ਜਿਹੜੇ ਕੋਈ ਮੁੱਦੇ, ਪੰਜਾਬ ਦਾ ਅੱਜ ਸਭ ਤੋਂ ਵੱਡਾ ਮੁੱਦਾ ਐਮ ਐਸ ਪੀ ਨਹੀਂ ਹੈਗਾ। ਐਮ ਐਸ ਪੀ ਤੁਸੀਂ ਮਿਨੀਮਮ ਸਪੋਰਟ ਪ੍ਰਾਈਜ਼ ਕਾਹਦਾ ਲਓਗੇ ਜਦੋਂ ਕੱਲ੍ਹ ਨੂੰ ਤੁਹਾਡੇ ਖੇਤਾਂ 'ਚ ਫਸਲ ਹੀ ਨਹੀਂ ਹੋਣੀ? ਤੁਸੀਂ ਡਲਿਆਂ ਦੀ ਐਮ ਐਸ ਪੀ ਲਵੋਗੇ ਜਾਂ ਰੇਤੇ ਦੀ ਐਮ ਐਸ ਪੀ ਲਵੋਗੇ, ਜਦੋਂ ਫਸਲ ਤਾਂ ਤੁਹਾਡੇ ਖੇਤਾਂ 'ਚ ਹੋਣੀ ਨਹੀਂ? ਫਸਲ ਕਾਹਦੇ ਨਾਲ ਹੋਣੀ ਆ? ਪਾਣੀ ਨਾਲ। ਪਾਣੀ ਹੈਗਾ ਜਿਹੜਾ ਉਹ ਤੁਹਾਡਾ ਬਹੁਤ ਇੱਕ ਤਰੀਕੇ ਦਾ ਸਕੈਂਡਲ ਦੇ ਨਾਲ ਪੰਜਾਬ ਦਾ ਪਾਣੀ ਹੈਗਾ ਜਿਹੜਾ ਉਹ ਸਕੈਂਡਲ ਦੇ ਤੌਰ 'ਤੇ ਖਤਮ ਕੀਤਾ ਜਾ ਰਿਹਾ। ਚਾਰੇ ਪਾਸਿਆਂ ਤੋਂ ਪੰਜਾਬ ਨੂੰ ਮਾਰਿਆ ਜਾ ਰਿਹਾ। ਜਿਹੜਾ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਆ, ਉਹ ਪੰਜਾਬ ਦੇ ਥੱਲਿਓਂ ਕੱਢ ਕੇ ਸੈਂਟਰ ਆਪਦੇ ਕੋਲੇ ਲੈ ਗਿਆ। ਭਾਖੜਾ ਦਾ ਸਾਰਾ ਪਾਣੀ ਆ, ਜਿੰਨਾ ਭਾਖੜਾ ਨਹਿਰ ਆਉਂਦੀ ਆ, ਬਾਰਾਂ ਹਜ਼ਾਰ ਪੰਜ ਸੌ ਕਿਊਸਕ ਪਾਣੀ ਨਿਕਲਦਾ ਉਹਦੇ ਵਿੱਚ ਇੱਕ ਸੈਕਿੰਡ ਦੇ ਵਿੱਚ, ਬਾਰਾਂ ਹਜ਼ਾਰ ਪੰਜ ਸੌ ਕਿਊਸਕ, ਬਾਰਾਂ ਹਜ਼ਾਰ ਪੰਜ ਸੌ ਕਿਊਸਕ ਪਾਣੀ ਹੈਗਾ ਜਿਹੜਾ ਉਹ ਜਾ ਰਿਹਾ ਹਰਿਆਣੇ ਨੂੰ ਅਤੇ ਰਾਜਸਥਾਨ ਨੂੰ। ਹਰਿਆਣੇ ਦੇ ਸਾਰੇ ਖੇਤਾਂ ਨੂੰ ਪਾਣੀ ਮਿਲ ਰਿਹਾ ਹੈਗਾ। ਇਸ ਵਕਤ ਪੰਜਾਬ ਨੂੰ ਸਭ ਤੋਂ ਘੱਟ ਪਾਣੀ ਦਿੱਤਾ ਜਾ ਰਿਹਾ, ਹਰਿਆਣੇ ਦੇ ਸਾਰੇ ਖੇਤਾਂ ਨੂੰ ਪਾਣੀ ਲੱਪੋ ਲੱਪ ਮਿਲ ਰਿਹਾ ਹੁਣ। ਪਰ ਇਹ ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਇਹ ਛੋਟੇ ਛੋਟੇ ਮੁੱਦਿਆਂ 'ਤੇ ਜਾ ਕੇ ਡੀ ਸੀ ਦਫ਼ਤਰ ਘੇਰ ਲਏ ਜੀ, ਆਹ ਘੇਰ ਲਏ, ਉੱਥੇ ਮਾੜੀ ਜਿਹੀ ਕੋਈ ਗੱਲ ਹੁੰਦੀ ਆ, ਕੋਈ ਕਿਸੇ ਦਾ ਆੜ੍ਹਤੀਏ ਨਾਲ ਰੌਲਾ ਪੈ ਗਿਆ ਤਾਂ ਚੱਕਦੇ ਨੇ ਜਾ ਕੇ ਉੱਥੇ ਸੜਕ ਦੇ ਉੱਤੇ ਜਾ ਕੇ ਧਰਨਾ ਲਾ ਲੈਂਦੇ ਨੇ। ਲੋਕ ਉਹਦੇ ਨਾਲ ਪਰੇਸ਼ਾਨ। ਹਾਲਾਂਕਿ ਅਸੀਂ ਨਾਲ ਆਂਗੇ, ਅਸੀਂ ਉਹਨਾਂ ਦੇ ਵਿਰੋਧੀ ਨਹੀਂ ਹੈਗੇ, ਅਸੀਂ ਹਰ ਵਾਰ ਫੰਡ ਵੀ ਦੇਈਦਾ, ਸਭ ਕੁਝ ਕਰੀਦਾ, ਪਰ ਜਿਹੜੀਆਂ ਇਹ ਗੱਲਾਂ ਨੇ ਛੋਟੇ ਛੋਟੇ ਮੁੱਦਿਆਂ 'ਤੇ ਧਰਨੇ ਲਾਉਣ ਨਾਲੋਂ ਜਿਹੜਾ ਵੱਡਾ ਮੁੱਦਾ, ਜਿਹੜਾ ਮੁੱਦਾ ਅੱਜ ਪੰਜਾਬ ਦੀ ਜ਼ਰੂਰਤ ਬਣਿਆ ਹੋਇਆਗਾ, ਉਹ ਮੁੱਦੇ ਦੇ ਉੱਤੇ ਆ ਕੇ ਕਿਉਂ ਨਹੀਂ ਇਹ ਲੋਕ ਧਰਨੇ ਲਾਉਂਦੇ? ਅੱਜ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਸਾਰੀਆਂ ਹੀ, ਚਾਹੇ ਜਿੰਨੀਆਂ ਪੰਜਾਬ ਦੀਆਂ ਤੇਈ ਕਿਸਾਨ ਯੂਨੀਅਨਾਂ ਨੇ, ਹੋਰ ਵੀ ਹੋ ਸਕਦਾ ਹੁਣ ਪੰਜ ਸੱਤ ਬਣ ਗਈਆਂ ਹੁਣ। ਜਦੋਂ ਅੰਦੋਲਨ ਚੱਲਦਾ ਸੀ ਉਦੋਂ ਤੇਈ ਸੀਗੀਆਂ, ਕੁੱਲ ਤੇਤੀ ਸੀਗੀਆਂ ਜਿਹੜੀਆਂ ਦੂਜੀਆਂ ਮਿਲਾ ਕੇ, ਪੰਜਾਬ ਦੀਆਂ ਇਕੱਲੀਆਂ ਤੇਈ ਸੀ। ਜੇ ਪੰਜਾਬ ਦੀਆਂ ਤੇਈ ਦੀਆਂ ਤੇਈ ਯੂਨੀਅਨਾਂ ਇਹ ਕਹਿੰਦੀਆਂ ਨੇ ਵੀ ਸਾਨੂੰ ਤਾਂ ਜੀ ਪਾਣੀ ਚਾਹੀਦਾ, ਪਾਣੀ ਸਾਨੂੰ ਸਾਡੇ ਖੇਤਾਂ ਦੀ ਟੇਲ ਤੱਕ ਪਾਣੀ ਆਵੇ। ਆ ਸਾਡਾ ਪਿੰਡ ਹੈਗਾ ਜਿਹੜਾ, ਸਾਡੇ ਪਿੰਡ ਸੂਆ ਗਾ, ਉਹ ਪੱਕਾ ਵੀ ਕਰਤਾ, ਪਰ ਮੈਂ ਚੁਰੰਜਾ ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਅੱਜ ਤੱਕ ਉਹ ਸੂਏ ਦੇ ਵਿੱਚ ਪਾਣੀ ਨਹੀਂ ਦੇਖਿਆ। ਉਹ ਬਿਨਾਂ ਪਾਣੀ ਤੋਂ ਹੈਗਾ ਸੂਆ, ਉਹਦੇ 'ਤੇ ਪਾਣੀ ਨਹੀਂ ਗਾ ਹੈ। ਉਹ ਮੈਂ ਅੱਜ ਤੱਕ ਸੂਏ ਦਾ ਨਾਂ ਹੀ ਸੁਣਿਆ ਵੀ ਸਾਡੇ ਪਿੰਡ ਸੂਆ ਗਾ, ਮੈਂ ਪਾਣੀ ਨਹੀਂ ਦੇਖਿਆ। ਸਾਡਾ ਇੱਕ ਖੇਤ ਹੈਗਾ ਜਿਹੜਾ ਉਹ ਬਿਲਕੁਲ ਟੇਲ 'ਤੇ ਆਉਂਦਾ, ਬਿਲਕੁਲ ਸੂਏ ਦੀ ਟੇਲ 'ਤੇ ਆ, ਅਸੀਂ ਕਦੇ ਉਹ ਸੂਏ ਦਾ ਪਾਣੀ ਨਹੀਂ ਦੇਖਿਆ। ਹੁਣ ਤਾਂ ਪਾਣੀ ਲੋਕ ਡਿਮਾਂਡ ਹੀ ਕਰਨੋਂ ਹਟ ਗਏ। ਮੈਂ ਤਾਂ ਲੋਕਾਂ ਤੋਂ ਵੀ ਹੈਰਾਨ ਆ ਵੀ ਲੋਕ ਡਿਮਾਂਡ ਹੀ ਕਰਨੋਂ ਹਟ ਗਏ ਪਾਣੀ ਦੀ, ਨਹਿਰੀ ਪਾਣੀ ਦੀ ਡਿਮਾਂਡ ਹੀ ਨਹੀਂ, ਮੋਟਰਾਂ 'ਤੇ ਹੀ ਡਿਪੈਂਡ ਹੋ ਗਏ। ਮੋਟਰਾਂ 'ਤੇ ਕਿੱਥੇ ਤੁਸੀਂ ਪੰਜ ਸੌ ਫੁੱਟ 'ਤੇ ਤਾਂ ਪਹੁੰਚ ਗਏ, ਇਹ ਤੋਂ ਗਾਹਾਂ ਹੁਣ ਦੂਏ ਪਾਸੇ ਜਾ ਕੇ ਨਿਕਲੋਗੇ ਧਰਤੀ ਦੇ। ਇਸ ਕਰਕੇ ਸਾਰੇ ਪੰਜਾਬ ਦੀਆਂ ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਸਾਰਿਆਂ ਦੀ ਇਹ ਮੰਗ ਹੋਣੀ ਚਾਹੀਦੀ ਆ ਕਿ ਸਾਨੂੰ ਤਾਂ ਜੀ ਪਾਣੀ ਆਗਾ ਜਿਹੜਾ ਸਾਡੇ ਖੇਤ ਦੇ ਕੋਣੇ-ਕੋਣੇ ਨੂੰ, ਪੰਜਾਬ ਦੇ ਕੋਣੇ-ਕੋਣੇ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ। ਮੋਟਰਾਂ ਹੋਣ ਬੰਦ। ਜੇ ਮੋਟਰਾਂ ਇਹ ਦੋ ਚਾਰ ਸਾਲ ਬੰਦ ਰਹਿੰਦੀਆਂ ਨੇਗੀਆਂ, ਤੁਹਾਨੂੰ ਕੋਈ ਕਿਸੇ ਨੇ ਐਮ ਐਸ ਪੀ ਨਹੀਂ ਦੇਣੀ, ਤੁਹਾਨੂੰ ਕਿਸੇ ਨੇ ਬਦਲ ਬਦਲਵਾਂ ਫਸਲ ਲਈ ਚੱਕਰ ਨਹੀਂ ਦੇਣਾ।
ਕਿਸੇ ਨੇ ਨਹੀਂ ਦੇਣਾ ਤੁਹਾਨੂੰ, ਕਿਉਂਕਿ ਅਗਰ ਬਦਲਵਾਂ ਫਸਲ ਫਸਲੀ ਚੱਕਰ ਤੁਸੀਂ ਦਿੰਦੇ ਹੋ, ਤੁਹਾਡੇ ਕੋਲ ਐਮ ਐਸ ਪੀ ਹੈ ਨਹੀਂ, ਤੁਸੀਂ ਮੱਕੀ ਬੀਜ ਲਓਗੇ, ਸਰ੍ਹੋਂ ਬੀਜ ਲਓਗੇ, ਵੇਚੋਗੇ ਕਿੱਥੇ? ਉਹ ਵਿਕਣੀ ਨਹੀਂ ਹੈਗੀ ਤੁਹਾਡੀ। ਇਸ ਕਰਕੇ ਤੁਹਾਨੂੰ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ ਗਈ, ਉਹ ਜ਼ਰੂਰਤ ਆ ਨਹਿਰੀ ਪਾਣੀ ਦੀ। ਨਹਿਰੀ ਪਾਣੀ 'ਤੇ ਇਹ ਜਥੇਬੰਦੀਆਂ ਨੇਗੀਆਂ ਜਿਹੜੀਆਂ ਮਾੜੀ ਮਾੜੀ ਗੱਲ 'ਤੇ ਧਰਨਾ ਲਾਉਂਦੀਆਂ ਨੇ, ਇਹ ਨਹਿਰੀ ਪਾਣੀ 'ਤੇ ਬੋਲਦੀਆਂ ਕਿਉਂ ਨਹੀਂ ਹੈਗੀਆਂ? ਕਿਉਂ ਸਰਕਾਰ ਨਾਲ ਮਿਲ ਕੇ ਸਾਰੀ ਗੇਮ ਖੇਡੀ ਜਾ ਰਹੀ ਆ? ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਕੀ ਨਿਕਲਦਾ ਗਾ ਵੀ ਤੁਸੀਂ ਕਿਸ ਕਿਸ ਤਰੀਕੇ ਨਾਲ ਸਰਕਾਰ ਦਾ ਵਿਰੋਧ? ਤੁਸੀਂ ਹੁਣ ਦੇਖੋ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣ ਗਏ, ਇੱਕ ਵਾਰੀ ਵੀ ਕਦੇ ਨਹਿਰੀ ਪਾਣੀ 'ਤੇ ਉਹਨਾਂ ਨੇ ਕਦੇ ਕੋਈ ਗੱਲਬਾਤ, ਕੋਈ ਬਿਆਨ ਨਹੀਂ, ਕੁਛ ਨਹੀਂ। ਇੱਕ ਮੁੱਖ ਮੰਤਰੀ ਹੈਗਾ ਪੰਜਾਬ ਦਾ, ਪੰਜਾਬ ਦੇ ਕੋਲੇ ਪਾਣੀ ਆ, ਪੰਜਾਬ ਦਾ ਡੈਮ ਹੈ, ਸਾਰਾ ਕੁਝ ਪੰਜਾਬ ਦਾ ਗਾ, ਪੰਜਾਬ ਦੇ ਕੋਲੇ ਪੰਜਾਬ ਦੀਆਂ ਨਹਿਰਾਂ 'ਚ ਪਾਣੀ ਹੈ ਨਹੀਂ, ਉਹ ਵੀ ਆਹ ਦਿਨਾਂ 'ਚ ਜਿੱਥੇ ਸਭ ਤੋਂ ਵੱਧ ਨਹਿਰੀ ਪਾਣੀ ਦੀ ਜ਼ਰੂਰਤ ਆ ਗਈ। ਸਭ ਤੋਂ ਵੱਧ ਨਹਿਰੀ ਪਾਣੀ ਦੀ ਜ਼ਰੂਰਤ ਆਹ ਦਿਨਾਂ 'ਚ ਹੁੰਦੀ ਆ, ਕਿਉਂਕਿ ਆਹ ਦਿਨਾਂ 'ਚ ਤਪਸ ਬੇਹੱਦ ਪੈਂਦੀ ਆ। ਜਦੋਂ ਮੂਹਰੇ ਅਗਲੇ ਮਹੀਨੇ ਮੀਂਹ ਪੈ ਗਏ, ਫਿਰ ਤਾਂ ਪਾਣੀ ਦੀ ਲੋੜ ਘੱਟ ਜਾਊਗੀ। ਸਭ ਤੋਂ ਵੱਧ ਲੋੜ ਆਹ ਦਿਨਾਂ 'ਚ ਆ। ਹੁਣ ਆਹ ਦਿਨਾਂ 'ਚ ਮੋਟਰਾਂ ਚੱਲ ਰਹੀਆਂ ਨੇਗੀਆਂ, ਜਿਹੜੀਆਂ ਮੋਟਰਾਂ ਨੇਗੀਆਂ, ਚੌਦਾਂ ਲੱਖ ਟਿਊਬਵੈੱਲ ਆ ਪੰਜਾਬ ਦੇ ਵਿੱਚ, ਉਹ ਧਰਤੀ ਦੀ ਹਿੱਕ 'ਚੋਂ ਲਹੂ ਖਿੱਚ ਖਿੱਚ ਕੇ ਲਹੂ ਖਿੱਚ ਖਿੱਚ ਕੇ ਖੇਤਾਂ ਦੇ ਵਿੱਚ ਵਿਛਾ ਰਿਹਾ। ਇਹ ਲਹੂ ਹੈ, ਪਾਣੀ ਨਹੀਂ ਹੈਗਾ। ਇਸ ਕਰਕੇ ਮੇਰੀ ਬੇਨਤੀ ਆ ਸਾਰੀਆਂ ਜਿੰਨੀਆਂ ਵੀ ਇਹ ਜਥੇਬੰਦੀਆਂ ਨੇਗੀਆਂ, ਕਿਸਾਨ ਜਥੇਬੰਦੀਆਂ ਨੇਗੀਆਂ, ਇਹਨਾਂ ਨੂੰ ਚਾਹੀਦਾ ਕਿ ਪਾਣੀ ਦੇ ਮੁੱਦੇ 'ਤੇ ਮੋਰਚੇ ਲਾਓ ਤੁਸੀਂ। ਤੁਹਾਨੂੰ ਕੋਈ ਜ਼ਰੂਰਤ ਨਹੀਂ ਐਮ ਐਸ ਪੀ ਲੈਣ ਦੂਜੇ, ਤੁਸੀਂ ਦੂਜੇ ਭਾਰਤ ਦਾ ਠੇਕਾ ਲਿਆ ਹੋਇਆ, ਦੂਜੇ ਭਾਰਤ ਨੂੰ ਤੁਸੀਂ ਮੁੰਡੇ ਮਰਵਾਈ ਜਾਂਦੇ ਹੋ। ਦੂਜੇ ਭਾਰਤ ਦਾ ਠੇਕਾ ਲਿਆ ਹੋਇਆ ਤੁਸੀਂ ਵੀ ਦੂਜੇ ਭਾਰਤ ਨੂੰ ਐਮ ਐਸ ਪੀ ਲੈ ਕੇ ਦੇਣੀ ਆ। ਤੁਸੀਂ ਲਿਜਾ ਕੇ ਉੱਥੇ ਖਨੌਰੀ ਧਰਨਾ ਲਾ ਲਿਆ, ਸੰਭੂ ਧਰਨਾ ਲਾ ਲਿਆ, ਇਨ ਇਹਨਾਂ ਧਰਨਿਆਂ ਦਾ ਕੋਈ ਮਤਲਬ ਨਹੀਂ ਹੈ। ਤੁਸੀਂ ਅਗਰ ਕਰਨਾ ਚਾਹੁੰਦੇ ਹੋ ਤਾਂ ਪਾਣੀ ਦੇ ਮੁੱਦੇ 'ਤੇ ਲੜਾਈ ਲੜੋ। ਪਾਣੀ ਇਹ ਤਾਂ ਸਭ ਤੋਂ ਵੱਡੀ ਲੜਾਈ ਸੀ। ਸਨ ਚੁਰਾਸੀ, ਜਿਹੜਾ ਸਨ ਚੁਰਾਸੀ ਹੋਇਆ, ਉਹ ਸਾਡਾ ਇਸੇ ਤੋਂ ਹੀ ਤਾਂ ਹੋਇਆ, ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਤੋਂ। ਇੱਥੇ ਤਾਂ ਜਿਹੜਾ ਕਪੂਰੀ ਸੀਗਾ, ਕਪੂਰੀ ਕਾਂਡ ਹੋਇਆ, ਕਪੂਰੀ ਕਾਂਡ ਤੋਂ ਬਾਅਦ ਕਪੂਰੀ ਮੋਰਚਾ ਲੱਗਿਆ। ਉਹੀ ਮੋਰਚਾ ਬਾਅਦ 'ਚ ਆ ਕੇ ਜਿਹੜਾ ਧਰਮਯੁੱਧ ਮੋਰਚਾ ਸੰਤ ਭਿੰਡਰਾਂ ਵਾਲਿਆਂ ਨੇ ਲਾਇਆ ਸੀ, ਉਹੀ ਕਪੂਰੀ ਮੋਰਚਾ ਉਹਦੇ ਵਿੱਚ ਆ ਕੇ ਜਜ਼ਬ ਹੋ ਗਿਆ, ਕਿਉਂਕਿ ਕਪੂਰੀ ਮੋਰਚੇ ਨੂੰ ਬਾਹਲੀ ਸਪੋਰਟ ਨਹੀਂ ਮਿਲੀ, ਸੰਤ ਭਿੰਡਰਾਂ ਵਾਲਿਆਂ ਨੂੰ ਸਪੋਰਟ ਮਿਲ ਰਹੀ ਸੀ, ਅਕਾਲੀ ਦਲ ਆ ਕੇ ਉੱਥੇ ਇਹਨਾਂ ਦੇ ਨਾਲ ਰਲ ਗਿਆ। ਉਹੀ ਪਾਣੀ ਦੇ ਮੁੱਦੇ ਦੀ ਮੈਂ ਗੱਲ ਕਰ ਰਿਹਾ। ਉਹੀ ਪਾਣੀ ਦਾ ਮੁੱਦਾ ਗਾ ਜਿਹੜਾ ਜਿਹੜਾ ਪਾਣੀ ਦਾ ਮੁੱਦਾ ਕਪੂਰੀ ਤੋਂ ਚੱਲਿਆ ਸੀ, ਅੱਜ ਉਹ ਮੁੱਦਾ ਭਿਆਨਕ ਰੂਪ ਲੈ ਗਿਆ। ਤੁਹਾਡਾ ਪਾਣੀ ਤੁਹਾਨੂੰ ਦੇਣਾ ਤਾਂ ਕੀ ਹੈ, ਤੁਹਾਡਾ ਪਾਣੀ ਕੱਢ ਕੇ ਭਾਖੜਾ ਨਹਿਰ ਦੇ ਕੰਢੇ ਉੱਚੇ ਕਰਕੇ ਬਾਰਾਂ ਹਜ਼ਾਰ ਪੰਜ ਸੌ ਕਿਊਸਕ ਤਾਂ ਮੈਂ ਕਹਿਣਾ ਗਾ, ਪਰ ਮੈਨੂੰ ਇਹ ਆ ਵੀ ਉਹਦੇ ਕੰਢੇ ਉੱਚੇ ਕਰਕੇ ਉਹਦੇ ਵਿੱਚ ਪਾਣੀ ਵੱਡੀ ਮਾਤਰਾ 'ਚ ਲਿਆਇਆ ਜਾ ਰਿਹਾ ਭਾਖੜਾ ਦੇ ਵਿੱਚ। ਤੁਸੀਂ ਰਾਜਸਥਾਨ ਕਨਾਲ ਚੱਲ ਰਹੀ ਆ, ਕਿੱਥੋਂ ਰਾਜਸਥਾਨ ਕਨਾਲ ਦੇ ਵਿੱਚ ਕਿੱਥੋਂ ਪਾਣੀ ਆ ਗਿਆ? ਅਗਰ ਪੰਜਾਬ ਦੀਆਂ ਨਹਿਰਾਂ 'ਚ ਪਾਣੀ ਹੈ ਨਹੀਂ, ਪੰਜਾਬ ਦੀਆਂ ਨਹਿਰਾਂ ਸੁੱਕੀਆਂ ਨੇ, ਪਿੱਛੇ ਪਾਣੀ ਹੈ ਨਹੀਂ, ਰਾਜਸਥਾਨ ਕਨਾਲ ਦੇ ਵਿੱਚ ਕਿੱਥੋਂ ਪਾਣੀ ਆ ਗਿਆ? ਉਹ ਕਿਉਂ ਦੋਨੇ ਨਹਿਰਾਂ ਲੱਪੋ ਲੱਪ ਭਰੀਆਂ ਜਾ ਰਹੀਆਂ ਨੇ ਉਹ? ਚਲੋ ਅੱਛਾ, ਹੁਣ ਤੁਸੀਂ ਦੂਜੇ ਸੱਤ ਰਾਜ ਸਭਾ ਮੈਂਬਰ ਨੇ ਪੰਜਾਬ ਚੋਂ, ਸੱਤ ਸੱਤ ਰਾਜ ਸਭਾ, ਸੱਤ ਸੀਟਾਂ ਨੇ ਰਾਜ ਸਭਾ ਦੀਆਂ, ਸੱਤ ਮੈਂਬਰ ਨੇ ਰਾਜ ਸਭਾ ਦੇ ਵਿੱਚ ਬੈਠੇ, ਕਿਸੇ ਵੀ ਇੱਕ ਦਾ ਵੀ ਸਟੇਟਮੈਂਟ ਦੇ ਦਿਓ ਪੰਜਾਬ ਦੇ ਹੱਕ ਦੇ ਵਿੱਚ ਕੋਈ ਸਟੇਟਮੈਂਟ ਕਦੇ ਦਿੱਤੀ ਹੋਵੇ ਪਾਣੀਆਂ ਦੇ ਮੁੱਦੇ ਤੇ? ਜਿਹੜਾ ਇਹ ਲਾਲਾ ਕੇਜਰੀਵਾਲ ਆ, ਇਹ ਤਾਂ ਪੰਜਾਬ ਦੇ ਖਿਲਾਫ ਹੈ, ਕਿਉਂਕਿ ਇਹਨੇ ਚੋਣਾਂ ਹਰੇਕ ਥਾਂ ਲੜਨੀਆਂ ਨੇ, ਚਾਹੇ ਵੋਟਾਂ ਸਾਨੂੰ ਨੋਟਾਂ ਤੋਂ ਘੱਟ ਹੀ ਪੈਣ।
ਵੋਟਾਂ ਤਾਂ ਉਹ ਨੋਟਾਂ ਤੋਂ ਵੀ ਘੱਟ ਪੈਂਦੀਆਂ ਨੇ ਇਹਨਾਂ ਨੂੰ। ਇਹ ਇਹਨਾਂ ਨੇ ਚੋਣਾਂ ਹਰੇਕ ਸਟੇਟ 'ਚ ਇਹਨੇ ਚੋਣ ਲੜਨੀਆਂ, ਇਸ ਕਰਕੇ ਇਹ ਨਾ ਰਾਜਸਥਾਨ ਤੋਂ ਪਾਣੀ ਦੀ ਗੱਲ ਕਰੇ, ਨਾ ਹਰਿਆਣੇ ਤੋਂ ਗੱਲ ਕਰੇ। ਹਰਿਆਣੇ ਦਾ ਤਾਂ ਇਹ ਰਹਿਣ ਵਾਲਾ, ਉੱਧਰ ਮੁੱਖ ਮੰਤਰੀ ਸਾਹਿਬ ਦਾ ਵਿਆਹ ਹਰਿਆਣੇ 'ਚ ਹੋ ਗਿਆ, ਉਹ ਸਹੁਰਿਆਂ 'ਤੇ ਨਹੀਂ ਮੋੜ ਸਕਦੇ, ਪਰ ਪੰਜਾਬ ਦੇ ਲੋਕ ਨੇ ਜਿਹੜੇ ਉਹ ਪਿਆਸੇ ਮਰ ਰਹੇ ਨੇ। ਅਗਰ ਤੁਸੀਂ ਧਰਤੀ 'ਚੋਂ ਇਸੇ ਸਪੀਡ ਨਾਲ ਪਾਣੀ ਖਿੱਚਦੇ ਰਹੇ, ਜਿਹੜੇ ਰਾਜ ਸਭਾ ਮੈਂਬਰ ਨੇ ਗੂੰਗੇ ਬਣੇ ਰਹੇ, ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਗੂੰਗੇ ਬਣੇ ਰਹੇ, ਤੁਹਾਡਾ ਕੱਲ੍ਹ ਨੂੰ ਇਹ ਰੇਗਿਸਤਾਨ ਬਣਨ ਨੂੰ ਟਾਈਮ ਨਹੀਂ ਲੱਗਣਾ। ਜਿਹੜੀ ਸੈਂਟਰ ਗੌਰਮੈਂਟ ਆ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਹਰ ਵਕਤ ਕੀ ਕਹਿੰਦੇ ਹੁੰਦੇ ਨੇ, ਮੈਂ ਭੁੱਲ ਗਿਆ, ਹਰ ਵਕਤ ਮੁਹਿੰਮਾਂ, ਪੰਜਾਬ ਦੇ ਜੰਮਿਆਂ ਨੂੰ ਜੰਮਿਆਂ ਨੂੰ ਹਰ ਵਕਤ ਮੁਹਿੰਮਾਂ। ਇਸ ਕਰਕੇ ਜਦੋਂ ਜਿਹੜਾ ਪੰਜਾਬ ਸਟੇਟ ਆ, ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਦਾ ਡੀ ਐਨ ਏ ਇਹੋ ਜਿਹਾ, ਇਹ ਹਰੇਕ ਗੱਲ ਦਾ ਵਿਰੋਧ ਕਰਨਾ ਜਾਣਦੇ ਨੇ ਅਤੇ ਲੜਾਈ ਵੀ ਬਹੁਤ ਵਧੀਆ ਤਰੀਕੇ ਨਾਲ ਲੜਨਾ ਜਾਣਦੇ ਨੇ। ਸੌਰੀ। ਪਰ ਜਿਹੜੀ ਮੇਨ ਗੱਲ ਆ ਗਈ ਉਹ ਇਹ ਆ ਕਿ ਸੈਂਟਰ ਆ ਗਿਆ ਜਿਹੜਾ ਉਹ ਪੰਜਾਬ ਨੂੰ ਮਾਰਨ ਲੱਗਿਆ ਹੋਇਆ। ਸੈਂਟਰ ਚਾਹੁੰਦਾ ਗਾ ਉਹ ਮਤਲਬ ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਮੱਝ ਨਾਲ ਚੰਮਜੂਆਂ ਵੀ ਮਰ ਜਾਂਦੀਆਂ ਨੇ, ਉਹਨਾਂ ਨੂੰ ਇਹ ਆ ਵੀ ਜੇ ਸਿੱਖ ਕਿਸਾਨਾਂ ਨੂੰ ਮਾਰ ਲਈਏ, ਦੂਜੇ ਨੇਗੇ ਜਿਹੜੇ ਪੰਜਾਬ ਦੇ ਵਿੱਚ ਦੂਜੇ ਜਿਹੜੇ ਵੀਰ ਅੱਜ ਹਰਿਆਣੇ ਦੀ ਮਦਦ ਕਰਦੇ ਨੇ, ਰਾਜਸਥਾਨ ਦੀ ਮਦਦ ਕਰਦੇ ਨੇ, ਹਿੰਦੂ ਵੀਰ ਨੇਗੇ ਜਿਹੜੇ, ਉਹ ਵੀ ਤਾਂ ਨਾਲ ਹੀ ਮਰਨਗੇ ਫਿਰ। ਅਗਰ ਪਾਣੀ ਦੇ ਨਾਲ ਪੰਜਾਬ ਮਰੂਗਾ ਤਾਂ ਪੰਜਾਬ ਦੇ ਵਿੱਚ ਜਿਹੜੇ ਵੱਸਦੇ ਹਿੰਦੂ ਨੇ, ਹਿੰਦੂ ਵੀਰ ਕਿਤੇ ਫਿਰ ਰਹਿ ਜਾਣਗੇ, ਉਹ ਕਿਤੇ ਇਕੱਲੇ ਰਹਿ ਜਾਣਗੇ, ਉਹ ਪਾਣੀ ਤੋਂ ਬਿਨਾਂ ਜ਼ਿੰਦਗੀ ਜਿਉਂ ਲੈਣਗੇ ਫਿਰ? ਮੈਂ ਹਿੰਦੂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਪਾਣੀ ਦੇ ਮੁੱਦੇ 'ਤੇ ਜ਼ਰੂਰ ਤੁਸੀਂ ਪੰਜਾਬ ਦੇ ਨਾਲ ਰਲੋ, ਪੰਜਾਬ ਦੇ ਨਾਲ ਇਕੱਠੇ ਹੋਵੋ, ਇਕੱਠੇ ਹੋ ਕੇ ਲੜਾਈ ਲੜੋ ਸਾਰੀ। ਹੁਣ ਤਾਂ ਜਦੋਂ ਵੀ ਨਹਿਰੀ ਪਾਣੀ ਦੀ ਗੱਲ ਆਉਂਦੀ ਆ, ਹਿੰਦੂ ਵੀਰ ਨਾਲ ਡਿਸਕਸ ਕਰਾਂਗੇ, ਉਹ ਕਹਿ ਕਹਿ ਦਿੰਦੇ ਨੇ ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਵੀ ਪਾਣੀ ਚਾਹੀਦਾ। ਉਹਨਾਂ ਨੂੰ ਭਾਈ ਪਾਣੀ ਚਾਹੀਦਾ, ਉਹਨਾਂ ਨੂੰ ਤਾਂ ਕਿੰਨੇ ਪਾਸਿਆਂ ਤੋਂ ਪਾਣੀ ਆਉਂਦਾ ਗਾ। ਪਰ ਜੇ ਆਪ ਜੇ ਆਪਾਂ ਕਿਸੇ ਨੂੰ ਕੋਈ ਚੀਜ਼ ਦਿੰਦੇ ਹਾਂ, ਮੰਨ ਲਓ ਮੈਂ ਆਪਣੇ ਘਰੋਂ ਕੋਈ ਚੀਜ਼ ਦੇਣੀ ਆ, ਪਹਿਲਾਂ ਮੈਂ ਆਪਦੇ ਘਰੇ ਲੋੜ ਆਪਦੀ ਪੂਰੀ ਕਰੂੰਗਾ, ਫਿਰ ਮੈਂ ਦੂਜੇ ਨੂੰ ਦੇਊਂਗਾ। ਜਦੋਂ ਪੰਜਾਬ ਕੋਲੇ ਪਾਣੀ ਹੈ ਹੀ ਨਹੀਂ, ਪਾਣੀ ਪੰਜਾਬ ਕਿੱਥੋਂ ਦੇ ਦੇਵੇ? ਇਸ ਕਰਕੇ ਮੇਰੀ ਮੇਨ ਜਿਹੜੀ ਗੱਲ ਆ ਕਿ ਉਹ ਕਿਸਾਨ ਯੂਨੀਅਨਾਂ ਨੂੰ ਆ, ਕਿਸਾਨ ਯੂਨੀਅਨਾਂ ਨੂੰ ਚਾਹੀਦਾ ਵੀ ਸਹੀ ਮੋਰਚੇ ਲਾਓ। ਆਹ ਰੋਜ਼ ਐਵੇਂ ਸੜਕਾਂ ਘੇਰ ਘੇਰ ਕੇ ਧੁੱਪੇ ਬਹਿ ਕੇ ਲੋਕਾਂ ਨੂੰ ਨਾਲੇ ਤਾਂ ਪਰੇਸ਼ਾਨ ਕਰਦੇ ਹੋ, ਨਾਲੇ ਆਪ ਪਰੇਸ਼ਾਨ ਹੁੰਦੇ ਹੋ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਕਿਸੇ ਲਾਲੇ ਕੇਜਰੀਵਾਲ ਨੇ ਨਹੀਂ ਤੁਹਾਡੇ ਹੱਕ 'ਚ ਗੱਲ ਕਰਨੀ, ਕਿਸੇ ਭਗਵੰਤ ਮਾਨ ਨੇ ਨਹੀਂ ਕਰਨੀ, ਕਿਸੇ ਰਵਨੀਤ ਬਿੱਟੂ ਹੁਣ ਜਿਵੇਂ ਮੁੱਖ ਮੰਤਰੀ ਬਣਾਤਾ, ਕਿਸੇ ਨੇ ਤੁਹਾਡੇ ਹੱਕ 'ਚ ਨਹੀਂ ਬੋਲਣਾ। ਰਵਨੀਤ ਬਿੱਟੂ ਤਾਂ ਬਿੱਟੂ ਤਾਂ ਪਹਿਲਾਂ ਹੀ ਸਿੱਖ ਵਿਰੋਧੀ ਆ, ਉਹ ਤਾਂ ਸਿੱਖ ਵਿਰੋਧੀ ਚਿਹਰਾ ਕਰਕੇ ਤਾਂ ਉਹਨੂੰ ਮੰਤਰੀ ਬਣਾਇਆ ਗਾ। ਉਹ ਕਿਉਂ ਬੋਲੂਗਾ? ਉਹ ਬਿਲਕੁਲ ਨਹੀਂ ਬੋਲਣਗੇ। ਉਹ ਤਾਂ ਬਲਕਿ ਸੈਂਟਰ ਗੌਰਮੈਂਟ ਦੇ ਹੱਕ 'ਚ ਬੋਲਣਗੇ। ਉਹ ਤਾਂ ਸਿੱਧਾ ਉਹ ਕਹੀ ਜਾਂਦਾ ਗਾ, ਅਮਿਤ ਸ਼ਾਹ ਕਹੀ ਜਾਂਦਾ ਕਿ ਇਹ ਤਾਂ ਪਿਛਲੇ ਪੰਜ ਸਾਲ ਤੋਂ ਸਾਡੇ ਨਾਲ ਟੱਚ ਆ, ਬੋਲੀ ਉਹ ਤਾਂ ਅਮਿਤ ਸ਼ਾਹ ਦੀ ਬੋਲ ਰਿਹਾ ਸੀਗਾ ਜਿਹੜਾ ਬਿੱਟੂ ਹੈ। ਇਸ ਕਰਕੇ ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਕੁਛ ਨਹੀਂ ਕਰਨਾ ਜੇ, ਪਰ ਕਿਸਾਨ ਯੂਨੀਅਨਾਂ ਕਰ ਸਕਦੀਆਂ ਨੇ। ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹ ਸਾਰੀਆਂ ਇਕੱਠੇ ਹੋ ਕੇ ਮੋਰਚਾ ਲਾਉਣ ਵੀ ਭਾਈ ਤੁਸੀਂ ਜਿੰਨਾ ਮਰਜ਼ੀ ਪਾਣੀ ਦਿੰਦੇ ਹੋ ਦਿਓ, ਤੁਸੀਂ ਰਾਜਸਥਾਨ ਨੂੰ ਪਾਣੀ ਦਿਓ, ਤੁਸੀਂ ਹਰਿਆਣੇ ਨੂੰ ਦਿਓ, ਪਰ ਪਹਿਲਾਂ ਸਾਡਾ ਪੂਰਾ ਕਰੋ, ਸਾਡੇ ਟੇਲਾਂ ਤੱਕ ਪਾਣੀ ਪਹੁੰਚਣਾ ਚਾਹੀਦਾ। ਇਹ ਮੁੱਦਾ ਹੋਣਾ ਚਾਹੀਦਾ, ਇਹ ਮੁੱਦਾ ਹੋਣਾ ਚਾਹੀਦਾ। ਇਹ ਵੋਟਾਂ ਦੇ ਵਿੱਚ ਵੀ ਇਹ ਮੁੱਦਾ ਹੋਣਾ ਚਾਹੀਦਾ ਸੀ, ਪਰ ਇਹ ਮੁੱਦਾ ਕਿਸੇ ਨੇ ਨਹੀਂ ਚੁੱਕਿਆ। ਚਲੋ ਇੱਕ ਗੱਲ ਤਾਂ ਜ਼ਰੂਰ ਵਧੀਆ ਹੋਈ ਆ ਵੀ ਦੋ ਬੰਦੇ ਨੇ ਜਿਹੜੇ ਪੰਥਕ ਉਮੀਦਵਾਰ ਜਿੱਤੇ ਨੇ, ਉਹ ਜ਼ਰੂਰ ਜਾ ਕੇ ਪੰਜਾਬ ਦੀ ਗੱਲ ਕਰਨਗੇ, ਕਿਉਂਕਿ ਲੋਕਾਂ ਨੇ ਜਿਹੜੇ ਪੰਜਾਬ ਦੇ ਲੋਕਾਂ ਨੇ ਉੱਥੇ ਇਕੱਲੇ ਸਿੱਖਾਂ ਨੇ ਵੋਟ ਨਹੀਂ ਪਾਈ ਫਰੀਦਕੋਟ ਅਤੇ ਖਡੂਰ ਸਾਹਿਬ ਦੇ ਵਿੱਚ, ਉੱਥੇ ਹਿੰਦੂਆਂ ਨੇ ਵੀ ਵੋਟਾਂ ਪਾਈਆਂ ਨੇ।
ਐਡੀ ਵੱਡੀ ਲੀਡ ਇਕੱਲੇ ਸਿੱਖਾਂ ਨਾਲ ਨਹੀਂ ਹੁੰਦੀ ਹੁੰਦੀ ਜਿੱਡੀ ਦੋ ਲੱਖ ਦੀ ਲੀਡ ਨਾਲ ਇੱਕ ਲੱਖ ਤਰਾਨਵੇਂ ਹਜ਼ਾਰ ਛਿਆਨਵੇਂ ਹਜ਼ਾਰ ਵੋਟ ਅੰਮ੍ਰਿਤਪਾਲ ਨੂੰ ਵੱਧ ਪੈ ਗਈ, ਚਾਰ ਲੱਖ ਤੋਂ ਉੱਪਰ ਵੋਟ ਲੈ ਗਿਆ। ਇੰਨੇ ਤਾਂ ਸਿੱਖਾਂ ਦੀ ਵੋਟ ਹੀ ਨਹੀਂ ਹੋਣੀ ਉੱਥੇ। ਉੱਥੇ ਹਿੰਦੂਆਂ ਨੇ ਵੀ ਵੋਟ ਪਾਈ ਆ ਅੰਮ੍ਰਿਤਪਾਲ ਨੂੰ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਪਾਣੀ ਦੇ ਮੁੱਦੇ ਤੇ ਸੁਚੇਤ ਹੋਵੋ, ਬਹੁਤ ਸੀਰੀਅਸ ਮੁੱਦਾ। ਮੈਂ ਗਿਆ, ਸਾਰੀਆਂ ਨਹਿਰਾਂ ਬੰਦ ਪਈਆਂ ਨੇ, ਪੰਜਾਬ ਦੀਆਂ ਨਹਿਰਾਂ ਬੰਦ ਨੇ, ਰਾਜਸਥਾਨ ਦੀਆਂ ਨਹਿਰਾਂ ਚੱਲ ਰਹੀਆਂ ਨੇ। ਰਾਜਸਥਾਨ ਨੂੰ ਜਿਹੜਾ ਪਾਣੀ ਜਾਂਦਾ ਉਹ ਚੱਲ ਰਿਹਾ, ਭਾਖੜਾ ਜਿਹੜਾ ਹਰਿਆਣੇ ਨੂੰ ਜਾਂਦਾ ਉਹ ਚੱਲ ਰਿਹਾ। ਹਰਿਆਣੇ ਦੇ ਤਾਂ ਖੇਤਾਂ ਨੂੰ ਪਾਣੀ ਲੱਗ ਰਿਹਾ ਹੈਗਾ, ਨਹਿ- ਨਹਿਰੀ ਪਾਣੀ ਲੱਗ ਰਿਹਾ, ਪੰਜਾਬ ਦੇ ਨਹਿਰਾਂ 'ਚ ਬੰਦ ਨੇਗੀਆਂ। ਚਲੋ ਵੀਰੋ, ਮੇਰੀ ਵੀਡੀਓ ਨੂੰ ਇਹਨੂੰ ਸ਼ੇਅਰ ਜ਼ਰੂਰ ਕਰਿਓ ਕਿ ਵੀਡੀਓ ਇਹ ਅੱਗੇ ਪਹੁੰਚਵੇ। ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਗਾ ਵੀ ਜਿਹੜਾ ਕੋਈ ਵਿਚਾਰ ਆਪਾਂ ਕਰਦੇ ਆਂਗੇ, ਉਹ ਦੂਜੇ ਲੋਕਾਂ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।